ਹਾਂਜੀ, ਆਹ ਜਿਹੜੀ ਬਾਈਕ ਆ ਨਾ, ਇਹ ਨੱਬੇ ਕਿਲੋਮੀਟਰ ਚੜ੍ਹ ਜਾਂਦੀ ਆ ਤੇ ਇਲੈਕਟ੍ਰਿਕ ਆ ਤੇ ਛੇ ਸੱਤ ਘੰਟੇ ਚੱਲਦੀ ਆ ਇਹ। ਤੇ ਉਹ ਆਪਣੀ ਇਧਰ ਵੀ ਅੱਠ ਖੜੀ ਆ, ਇਹਦੀ ਆਪਾਂ ਟੈਸਟ ਤੁਹਾਨੂੰ ਦਿਖਾਉਂਦੇ ਆ।
ਆਰਾਮ ਨਾਲ, ਆਰਾਮ ਨਾਲ।
ਇੱਕ ਇਹਦਾ ਨਾ ਆ ਖੋਲਦੇ ਸਾਰ ਹੀ ਦੇਖੋ ਬਾਹਰ ਆਉਂਦਾ। ਵਧੀਆ ਭਾਈ, ਵਧੀਆ। ਉਹ ਬਾਈ ਕਰ ਰਿਹਾ ਆਪਣਾ ਫੋਟੋਆਂ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਦਾ ਵਲੌਗ ਸਟਾਰਟ ਕਰਦੇ ਹਾਂ ਜੀ। ਤੇ ਅੱਜ ਸਾਡਾ ਸੈਚਰਡੇ ਆ ਤੇ ਅੱਜ ਮੈਂ ਸਵੇਰੇ ਕੰਮ ਤੋਂ ਜਾ ਕੇ ਆਇਆ ਸੀਗਾ ਤੇ ਹੁਣ ਮੇਰੇ ਫਰੈਂਡ ਦਾ ਫੋਨ ਆਇਆ ਸੀ, ਕਹਿੰਦੇ ਵੀ ਰੋਮਲ ਤੇਰੀ ਮਸਟੈਂਗ ਚਾਹੀਦੀ ਸੀਗੀ, ਵੀ ਥੋੜ੍ਹਾ ਉਹਨੇ ਕਰਨਾ ਸੀਗਾ ਫੋਟੋ ਸ਼ੂਟ ਵਗੈਰਾ। ਉਹਨੇ ਨਵਾਂ ਆਪਣਾ ਚੈਨਲ ਬਣਾਇਆ ਵਾ ਇੰਸਟਾ 'ਤੇ, ਫੋਟੋ ਫੋਟੋਆਂ ਪਾਉਂਦਾ ਗੱਡੀ ਦੇ ਲਈ। ਤੇ ਹੁਣ ਮੈਂ ਸਬਜ਼ੀ ਨੂੰ ਪਾਣੀ ਪਾ ਜਾ, ਸ਼ਾਮ ਜੀ ਹੋ ਗਈ ਆ, ਤੇ ਫਿਰ ਮੈਂ ਤੁਹਾਨੂੰ ਦਿਖਾਉਂਦਾ ਵਾਂ ਵੀ ਅੱਜ ਉਹ ਕਿਵੇਂ ਫੋਟੋ ਸ਼ੂਟ ਕਰਦਾ ਵਾ ਤੇ ਅਸੀਂ ਕੀ ਕੀ ਕਰਦੇ ਹਾਂ। ਇੱਕ ਵਾਰ ਪਾਣੀ ਪਾਇਆ ਸਬਜ਼ੀ ਨੂੰ ਸਾਰੀ ਨੂੰ। ਸਬਜ਼ੀ ਆਪਣੀ ਕਾਫੀ ਹੋ ਗਈ ਆ ਤੇ ਨਾਲੇ ਅਸੀਂ ਇੱਕ ਦੋ ਬੂਟੇ ਹੋਰ ਲਾਏ ਆ, ਦਿਖਾਉਂਦਾ ਮੈਂ। ਆਹ ਸਾਡੇ ਕੱਦੂ ਹੋ ਗਏ ਆ। ਹੁਣ ਥੋੜ੍ਹਾ ਠੰਡ ਹੋ ਗਈ ਪਹਿਲਾਂ ਨਾਲੋਂ। ਜੇ ਮੇਰੇ ਪੁਰਾਣੇ ਵਲੋਗ ਨਹੀਂ ਦੇਖੇ ਹੋਏ, ਉਹ ਜ਼ਰੂਰ ਤੁਸੀਂ ਮੇਰੇ ਚੈਨਲ 'ਤੇ ਆਇਓ, ਦੇਖਿਓ। ਇੱਕ ਆਹ ਬੂਟਾ ਲਾਇਆ ਵਾ, ਇਹ ਬੂਟਾ ਹੈਗਾ ਵਾ ਸੰਤਰਿਆਂ ਦਾ। ਸੰਤਰੇ ਦਾ ਬੂਟਾ ਇੱਕ ਹੋਰ ਲਾਇਆ ਉੱਥੇ ਅਸੀਂ ਉੱਪਰ, ਥੋੜ੍ਹਾ ਜਿਹਾ ਨਾ ਸੰਤਰੇ ਫਿੱਕੇ ਜਿਹੇ ਆ, ਤਾਂ ਕਰਕੇ ਇਹ ਬੂਟਾ ਨਵਾਂ ਲਾਇਆ ਸੀ ਸੰਤਰਿਆਂ ਦਾ। ਤੇ ਬਾਕੀ ਤੁਹਾਡੇ ਆਲਾ ਆਲਾ ਲੱਗੀਆਂ ਕਾਫੀ। ਤੁਸੀਂ ਪੁਰਾਣੀ ਵੀਡੀਓ ਵੇਖੀ ਹੋਣੀ ਆ, ਉਦੋਂ ਆਲਾ ਘੱਟ ਸੀਗੀਆਂ ਦਸ ਪੰਦਰਾਂ, ਹੁਣ ਕਾਫੀ ਜ਼ਿਆਦਾ ਮਿਰਚੀ ਆ ਬੂਟਾ ਫੈਲ ਗਿਆ ਵਾ ਗਾਹਾਂ ਤੱਕ। ਤੇ ਇੱਧਰ ਟਮਾਟਰ ਲੱਗੇ ਹੋਏ ਆਪਣੇ ਤੇ ਨਾਲ ਥੋੜ੍ਹੇ ਸਾਗ ਲਾਇਆ ਹੋਇਆ। ਇੱਕ ਬੂਟਾ ਅਸੀਂ ਆਹ ਲਾਇਆ ਹੋਇਆ ਵਾ, ਇਹ ਫੁੱਲਾਂ ਦਾ ਬੂਟਾ ਲਾਇਆ, ਨਵਾਂ ਲਾਇਆ ਸੀ ਹੁਣ। ਪਹਿਲਾਂ ਨਾਲੋਂ ਕਾਫੀ ਜ਼ਿਆਦਾ ਗ੍ਰੀਨਰੀ ਹੋ ਗਈ ਆ ਸਾਡੇ ਇੱਥੇ। ਇੱਕ ਆਹ ਬੂਟਾ ਲਾਇਆ ਸੀ ਨਵਾਂ, ਇਹ ਲਾਇਆ ਸੀ ਅਮਰੂਦ ਦਾ। ਮੈਂ ਆਪਣੇ ਡੈਡੀ ਨੂੰ ਕਿਹਾ ਸੀਗਾ, ਮੈਂ ਕਿਹਾ ਡੈਡੀ ਜੀ ਵੀ ਸਬਜ਼ੀਆਂ ਤੋਂ ਜ਼ਿਆਦਾ ਨਾ ਆਪਾਂ ਫਰੂਟ ਲਾਈਏ, ਕਿ ਉਹਦੇ ਨਾਲ ਆਪਾਂ ਇੱਕ ਬੀਜ ਲਾਵਾਂਗੇ, ਕਿੰਨੇ ਜ਼ਿਆਦਾ ਫਲ ਆ ਜਾਣੇ ਆ। ਕਿਉਂਕਿ ਸਬਜ਼ੀ ਲਾਉਂਦੇ ਆ ਫਿਰ ਪੱਟਣੀ ਪੈ ਜਾਂਦੀ ਆ। ਤੇ ਇੱਕ ਵਾਰੀ ਲਾ ਤੇ ਥੋੜ੍ਹਾ ਟਾਈਮ ਲੱਗੂਗਾ, ਬਟ ਇਹਦਾ ਫਲ ਕਾਫੀ ਜ਼ਿਆਦਾ। ਆ ਬੈਠੀ ਮੇਰੀ ਗੁੜੀਆ। ਹੂੰ ਹੂੰ ਠੀਕ ਹੈ। ਮੈਂ ਇੱਥੇ ਥੋੜ੍ਹਾ ਥੋੜ੍ਹਾ ਪਾਣੀ ਹੋਰ ਡੈਡੀ ਪਾ ਲਿਓ ਉੱਧਰ, ਉਧਰ ਪਾਣੀ ਪਾ ਲਿਓ।
ਤੇ ਮੇਰੇ ਕੋਲ ਵਲੌਗ ਤਾਂ ਨਹੀਂ ਪਏ ਹੈਗੇ ਥੋੜ੍ਹੇ ਦਿਨਾਂ ਦੇ, ਮੈਂ ਥੋੜ੍ਹਾ ਬਿਜ਼ੀ ਚੱਲ ਰਿਹਾ ਸੀਗਾ। ਆਹ ਇੱਕ ਬੂਟਾ ਆਹ ਲਾਇਆ ਵਾ ਫੁੱਲਾਂ ਦਾ, ਆਹ ਲੱਗਿਆ ਹੋਇਆ ਸੰਤਰੇ ਦਾ ਬੂਟਾ। ਇਹਦੇ ਪਹਿਲੇ ਦੋ ਸਾਲ ਤੋਂ ਚੰਗੀ ਤਰ੍ਹਾਂ ਲੱਗੇ ਨਹੀਂ ਹੈਗੇ। ਇੱਥੇ ਦੇਖੋ ਆਹ ਲੱਗੇ ਹੋਏ ਆ, ਬਟ ਦੇਖੋ ਆਹ ਫਿਰ ਪਾਲਕ ਲੱਗੀ ਹੋਈ ਆ। ਤਾਂ ਕਰਦੇ ਆ ਬੰਦ ਤੇ ਫਿਰ ਚੱਲਦੇ ਅੰਦਰ।
ਓਕੇ ਓਕੇ ਰੂਮਾ।
ਠੀਕ ਹੈ ਵੀਰੇ, ਮੈਂ ਤਾਂ ਵੀਡੀਓ ਪਾ ਦੂੰਗਾ YouTube ਤੇ ਥੋੜੀ ਜੀ ਵੀ ਲੈ ਕੇ ਆਏ ਤੁਸੀਂ, ਦੇਖ ਲੈਣਗੇ ਇੰਡੀਆ ਵਾਲੇ।
ਕੀ ਦੇਖਦਾ?
ਠੀਕ ਹੈ ਵੀਰੇ। ਆ ਮੇਰੇ ਮਾਮੇ ਦਾ ਮੁੰਡਾ ਲੈ ਕੇ ਆਇਆ ਜੀ ਫਰੂਟ ਸ਼ਾਪ ਤੋਂ ਹੁਣੀ। ਆ ਪਲਮ ਆ ਤੇ ਇਹ ਵੀ ਪਲਮ ਆ, ਆ ਵੀ ਪਲਮ ਲੈ ਕੇ ਆਂਦੇ ਵੀਰੇ ਨੇ। ਤੇ ਆ ਨਾਲ ਐਪਲ ਬੈਗ ਭਰ ਕੇ। ਤੇ ਥੋੜ੍ਹੇ ਜਿਹੇ ਮੈਂ ਲੈ ਕੇ ਚੱਲਿਆ ਕੰਮ ਲਈ, ਆਹ ਵਾਲੀ ਮੈਂ ਮੁੰਡੇ ਮਾਂਡੇ ਖਾ ਲੈਣਗੇ, ਪਰ ਇਹ ਨਾ ਥੋੜ੍ਹੇ ਧੋਣ ਵਾਲੇ ਆ ਤੇ ਵਾਸ਼ ਕਰਕੇ ਲੈ ਕੇ ਜਾਂਦਾ ਮੈਂ। ਇਹ ਆਪਾਂ ਚੰਗੀ ਤਰ੍ਹਾਂ ਵਾਸ਼ ਕਰ ਲਈਏ, ਕਾਫੀ ਕੈਮੀਕਲ ਹੁੰਦਾ ਇਹਨਾਂ 'ਤੇ। ਆਹ ਦੇਖੋ ਚਿੱਟਾ ਚਿੱਟਾ ਜਿਹਾ, ਇਹ ਆਪਾਂ ਸਾਫ਼ ਕਰਦੇ ਸੀਗੇ, ਆਪਾਂ ਸਾਫ਼ ਕਰਕੇ ਮਿਲਦੇ ਹਾਂ। ਹਾਂਜੀ, ਹੁਣ ਮੈਂ ਆ ਗਿਆ ਸੀ ਕੰਮ 'ਤੇ ਅਤੇ ਮੌਸਮ ਬਹੁਤ ਵਧੀਆ ਸੀਗਾ ਅਤੇ ਮੈਂ ਫਿਰ ਆਪਣਾ ਸਾਰਾ ਸਮਾਨ ਚੱਕਿਆ, ਰੋਟੀ ਵਗੈਰਾ ਅਤੇ ਨਾਲ ਚੱਕ ਲਏ ਫਰੂਟ। ਅਤੇ ਮੈਂ ਕਿਹਾ ਨਾਲੇ ਆਪਣੇ ਮੁੰਡਿਆਂ ਨੂੰ ਦਿੰਦੇ ਹਾਂ ਅਤੇ ਨਾਲੇ ਪੁੱਛਦੇ ਹਾਂ ਵੀ ਉਹਨਾਂ ਨੂੰ ਕਿਵੇਂ ਦਾ ਲੱਗੇ ਫਰੂਟ ਇਹ। ਹੁਣ ਮੈਂ ਸਾਰਿਆਂ ਨੂੰ ਨਾ ਪਲਮ ਵੰਡਣ ਲੱਗਿਆ ਸੀਗਾ ਜਿਹੜੇ ਮੈਂ ਕੰਮ 'ਤੇ ਲੈ ਕੇ ਗਿਆ ਸੀਗਾ। ਮੈਂ ਪਹਿਲਾਂ ਆਪਣੇ ਪੰਜਾਬੀ ਦੋ ਵੀਰ ਆਏ ਸੀਗੇ ਅਤੇ ਇਹਨਾਂ ਨੂੰ ਮੈਂ ਪਲਮ ਦਿੱਤੇ ਸੀਗੇ ਅਤੇ ਨਾਲ ਮੈਂ ਕਹਿਤਾ ਸੀਗਾ ਵੀ ਪਲਮ ਥੋੜ੍ਹੇ ਵਾਸ਼ ਕਰ ਲਿਓ, ਸਿੱਧਾ ਵੀ ਇਹ ਫਾਰਮ ਤੋਂ ਆਏ ਹੋਏ ਨੇ। ਫਿਰ ਨਾਲ ਇੱਕ ਹੋਰ ਇੱਕ ਆਪਣਾ ਮੁੰਡਾ ਆਇਆ, ਇਟਾਲੀਅਨ ਮੁੰਡਾ ਇਹ, ਇਹਨੂੰ ਮੈਂ ਦਿੱਤੇ ਫਿਰ ਇੱਕ ਦੋ ਪਲਮ ਅਤੇ ਇਹ ਕਹਿੰਦਾ ਮੈਂ ਰੁਕ ਕੇ ਲੈ ਕੇ ਜਾਂਦਾ ਵਾਂ, ਪਹਿਲਾਂ ਮੈਂ ਟਰੱਕ 'ਚ ਪਾਣੀ ਪੂਣੀ ਪਾ ਲਾਂ। ਫਿਰ ਆਪਣਾ ਇੱਕ ਹੋਰ ਪੰਜਾਬੀ ਬਾਈ ਆ ਗਿਆ, ਇਹਨਾਂ ਨੇ ਵੀ ਇੱਕ ਦੋ ਪਲਮ ਲਈ ਅਤੇ ਬਾਈ ਕਹਿੰਦੇ ਵੀ ਹੋਰ ਪਲਮ ਜਿਹੜੇ ਹੋਣਗੇ ਨਾ ਉਹ ਕਿਚਨ 'ਚ ਰੱਖ ਦੀ ਵੀ ਅਸੀਂ ਉੱਥੋਂ ਲੈ ਕੇ ਖਾ ਲਾਂਗੇ। ਜਦੋਂ ਬਾਈ ਹੁਣਾਂ ਨੇ ਨਾ ਪਲਮ ਖਾਧੇ ਨਾ ਅਤੇ ਬਾਈ ਹੁਣੀ ਕਹਿੰਦੇ ਵੀ ਪਲਮਾਂ ਦਾ ਟੇਸਟ ਬਹੁਤ ਜ਼ਿਆਦਾ ਵਧੀਆ ਵਾ। ਮੈਂ ਕਿਹਾ ਬਾਈ ਸਿੱਧੇ ਬਾਈ ਫਾਰਮ ਤੋਂ ਆਏ ਹੋਏ ਨੇ, ਵੀ ਮੇਰੇ ਮਾਮੇ ਦਾ ਮੁੰਡਾ ਲੈ ਕੇ ਆਇਆ ਸੀਗਾ। ਕਹਿੰਦੇ ਠੀਕ ਆ।
ਤੇ ਇੱਦਾਂ ਫਿਰ ਮੈਂ ਸਾਰਿਆਂ ਨੂੰ ਪਲਮ ਦੇ ਗਿਆ। ਤੇ ਆਹ ਇੱਕ ਮੁੰਡਾ ਆਇਆ ਸੀਗਾ, ਇਹ ਹੈਗਾ ਨਿਊਜ਼ੀਲੈਂਡਰ, ਇਹਨੂੰ ਵੀ ਮੈਂ ਦੋ ਤਿੰਨ ਪਲਮ ਦਿੱਤੇ। ਤੇ ਸਾਡੇ ਯਾਰਡ ਵਿੱਚ ਨਾ ਘੱਟੋ ਘੱਟ ਵੀਹ ਤੋਂ ਪੱਚੀ ਟਰੱਕ ਨੇ, ਤੇ ਮੈਂ ਫਿਰ ਜਿਹੜੇ ਜਿਹੜੇ ਮੈਨੂੰ ਸਿਰੇ ਸਿਰੇ ਮਿਲੇ ਮੈਨੂੰ, ਮੈਂ ਸਾਰਿਆਂ ਨੂੰ ਪਲਮ ਦਿੱਤੇ ਸੀਗੇ। ਤੇ ਬਾਕੀ ਮੈਂ ਰੱਖਤੇ ਕਿਚਨ ਦੇ ਵਿੱਚ। ਤੇ ਮੈਂ ਦੱਸਤਾ ਸਾਰਿਆਂ ਨੂੰ, ਗੋਰੇ ਗਾਰਿਆਂ ਨੂੰ, ਮੈਂ ਕਿਹਾ ਵੀ ਜਿੰਨੇ ਪਲਮ ਪਲਮ ਲੈਣੇ ਹੋਣਗੇ ਤੇ ਉਹ ਕਿਚਨ ਤੋਂ ਲੈ ਲਿਓ। ਤੇ ਅੱਜ ਜਦੋਂ ਮੈਂ ਇੱਥੇ ਕੰਮ ਕਰ ਰਿਹਾ ਸੀ ਨਾ ਦੁਪਹਿਰ ਕਿ ਜਿਹਨੂੰ ਨਾ ਸਾਡੇ ਨਾਲ ਦੀ ਇੱਕ ਪਲਾਟ ਸੀਗਾ ਖਾਲੀ ਪਿਆ ਸੀਗਾ, ਤੇ ਉਹਦੇ 'ਚ ਇਕੱਲਾ ਘਾਹ ਹੀ ਸੀਗਾ, ਤੇ ਉੱਥੇ ਨਾ ਅੱਗ ਲੱਗ ਗਈ ਸੀਗੀ। ਉਹ ਵੀ ਤੁਹਾਨੂੰ ਮੈਂ ਦਿਖਾਊਂਗਾ ਵੀਡੀਓ ਦੇ ਵਿੱਚ। ਤੇ ਫਿਰ ਜਿਹੜਾ ਸਾਡਾ ਡਿਸਪੈਚਰ ਆ, ਤੇ ਉਹਨੇ ਫਿਰ ਫਾਇਰ ਬ੍ਰਿਗੇਡ ਨੂੰ ਫੋਨ ਕੀਤਾ, ਤੇ ਉਹ ਵਿਦਇਨ ਵਨ ਟੂ ਮਿੰਟਸ ਦੇ ਵਿੱਚ ਸਾਡੇ ਇੱਥੇ ਯਾਰਡ 'ਚ ਆ ਗਏ ਸੀਗੇ। ਤੇ ਫਿਰ ਉਹਨੇ ਦੱਸਿਆ ਵੀ ਸਾਡੇ ਯਾਰਡ 'ਚ ਨਹੀਂ ਹੈਗਾ, ਉਹ ਨਾਲ ਦੇ ਯਾਰਡ ਦੇ ਵਿੱਚ ਆ। ਤੇ ਉਹਨਾਂ ਨੂੰ ਫਿਰ ਦੱਸਿਆ ਉਹਨੇ ਵੀ ਕਿੱਧਰੋਂ ਉੱਥੇ ਜਾਣਾ ਵਾ। ਤੇ ਬਾਅਦ ਦੇ ਵਿੱਚ ਜਿਹੜੇ ਬਾਕੀ ਪਲਮ ਸੀਗੇ ਉਹ ਦਿੱਤੇ ਮੈਂ ਮਕੈਨਿਕ ਨੂੰ, ਤੇ ਮੈਂ ਕਿਹਾ ਵੀ ਜਿੰਨੇ ਕੁ ਛਕਣੇ ਹੋਏ ਛਕ ਲਿਓ, ਤੇ ਬਾਕੀ ਮੈਂ ਕਿਹਾ ਵੀ ਰੱਖ ਦੇ ਕਿਚਨ ਦੇ ਵਿੱਚ। ਕਹਿੰਦਾ ਠੀਕ ਆ। ਤੇ ਮਕੈਨਿਕ ਹੋਣੀ ਨਾ ਮੇਰੇ ਡੈਡੀ ਦੀ ਨਾ ਟਰੱਕ ਦੀ ਬੈਟਰੀ ਖਰਾਬ ਸੀਗੀ, ਤੇ ਉਹ ਫਿਰ ਜੰਪ ਲੈਟ ਲਾ ਕੇ ਉਹਨਾਂ ਨੂੰ ਸਟਾਰਟ ਕਰ ਰਹੇ ਸੀਗੇ। ਤੇ ਬਹੁਤ ਵਧੀਆ ਮਕੈਨਿਕ ਸਾਡੇ ਕੰਮ ਕਰਦਾ ਇੱਥੇ, ਤਕਰੀਬਨ ਸਾਰੇ ਟਰੱਕਾਂ ਦਾ ਕੰਮ ਕਰ ਲੈਂਦਾ ਇਹ। ਹਾਂਜੀ, ਸਾਡੇ ਅੱਜ ਨਾ ਕੰਮ ਦੇ ਨਾ ਨਾਲ ਦਾ ਇੱਕ ਯਾਰਡ ਆ, ਤੇ ਉੱਥੇ ਅੱਜ ਨਾ ਅੱਗ ਲੱਗ ਗਈ ਸੀਗੀ, ਧੂੰਆਂ ਜਿਹਾ ਉੱਠੀ ਜਾਂਦਾ ਸੀਗਾ। ਤੇ ਮੈਨੂੰ ਡਰ ਸੀਗਾ, ਮੈਂ ਕਿਹਾ ਵੀ ਨਾਲ ਹੀ ਇੱਥੇ ਨਾ ਡੀਜ਼ਲ ਪਿਆ ਸਾਡਾ ਪੰਜ ਛੇ ਹਜ਼ਾਰ ਲੀਟਰ, ਮੈਂ ਕਿਹਾ ਕਿਤੇ ਉਹਨਾਂ ਨੂੰ ਕਿਤੇ ਅੱਗ ਫੜ ਜੇ। ਤੇ ਫਿਰ ਮੈਂ ਜਾ ਕੇ ਆਪਣੇ ਸੁਪਰਵਾਈਜ਼ਰ ਨੂੰ ਦੱਸਿਆ, ਤੇ ਉਹ ਕਹਿੰਦਾ ਕਹਿੰਦਾ ਚੱਲ, ਕਹਿੰਦਾ ਮੈਂ ਫਾਇਰ ਬ੍ਰਿਗੇਡ ਨੂੰ ਫੋਨ ਕਰਦਾ ਵਾਂ। ਤੇ ਫਾਇਰ ਬ੍ਰਿਗੇਡ ਬਹੁਤ ਜਲਦੀ ਆ ਗਈ ਸੀਗੀ ਇੱਕ ਦੋ ਮਿੰਟਾਂ ਵਿੱਚ ਹੀ। ਤੇ ਅਸੀਂ ਕਿਹਾ ਵੀ ਇੱਧਰਲੀ ਸਾਈਡ ਨਹੀਂ ਹੈਗੀ, ਉਹ ਪਰਲੀ ਸਾਈਡ 'ਤੇ ਆ। ਤੇ ਫਿਰ ਉਹਨੇ ਫਿਰ ਦੂਜੀ ਸਾਈਡ 'ਤੇ ਭੇਜਤਾ ਸੀਗਾ। ਧੂੰਆਂ ਲਾਇਕ ਇੱਕ ਦੋ ਮਿੰਟ ਵਿੱਚ ਹੀ ਨਾ ਇੰਨਾ ਜ਼ਿਆਦਾ ਫੈਲ ਗਿਆ ਸੀ ਨਾ, ਤੇ ਮੈਨੂੰ ਤਾਂ ਇਹ ਸੀਗਾ, ਮੈਂ ਕਿਹਾ ਆਸਟ੍ਰੇਲੀਆ ਵਿੱਚ ਨਾ ਫਾਇਰ ਵਗੈਰਾ ਲੱਗਦੀ ਰਹਿੰਦੀ ਆ, ਵੀ ਕਿਤੇ ਮੈਂ ਕਿਹਾ ਇੱਥੋਂ ਕਿਤੇ ਸਟਾਰਟ ਨਾ ਹੋ ਜੇ। ਫਿਰ ਅਗਲਿਆਂ ਨੇ ਉੱਧਰੋਂ ਪਿਛਲੀ ਸਾਈਡ 'ਤੇ ਜਾ ਕੇ ਤੇ ਵਿਦਇਨ ਤਿੰਨ ਚਾਰ ਮਿੰਟਾਂ 'ਚ ਉਹਨਾਂ ਨੇ ਉਹ ਮਾਰਿਆ ਵੱਡੇ ਪ੍ਰੈਸ਼ਰ, ਅੱਗ ਕਰਤੀ ਠੰਡੀ। ਤੇ ਮੈਨੂੰ ਲੱਗਦਾ ਨਾ ਨਾਲ ਦੀ ਫੈਕਟਰੀ ਜਿਹੜੀ ਨਵੀਂ ਬਣ ਰਹੀ ਹੈ ਨਾ, ਕਿਸੇ ਨੇ ਨਾ ਗੋਰਿਆਂ ਨੇ ਬੀੜੀ ਬੂੜੀ ਪੀ ਕੇ ਸਿੱਟਤੀ ਹੋਣੀ ਆ, ਤਾਂ ਅੱਗ ਲੱਗ ਗਈ। ਹਾਂਜੀ, ਆਹ ਜਿਹੜੀ ਬਾਈਕ ਹੈ ਨਾ, ਇਹ ਨੱਬੇ ਕਿਲੋਮੀਟਰ ਚੜ੍ਹ ਜਾਂਦੀ ਆ ਤੇ ਇਲੈਕਟ੍ਰਿਕ ਆ, ਤੇ ਛੇ ਸੱਤ ਘੰਟੇ ਚੱਲਦੀ ਆ ਇਹ। ਤੇ ਉਹ ਆਪਣੇ ਇਧਰ ਵੀ ਏਟ ਖੜੀ ਆ, ਇਹਦੀ ਆਪਾਂ ਟੈਸਟ ਤੁਹਾਨੂੰ ਦਿਖਾਉਂਦੇ ਆ। ਉੱਡਦੀ ਆ ਪੂਰੀ ਬਿਨਾਂ ਪੈਡਲ ਤੋਂ। ਜ਼ਿਆਦਾਤਰ ਮੁੰਡੇ ਸਹੀ ਲੈਂਦੇ ਆ ਵੀ ਪੈਡਲ ਮੋਟਰ ਨਹੀਂ ਮਾਰਨਾ ਪੈਂਦਾ। ਤੇ ਲੁੱਕ ਚੈੱਕ ਕਰ ਲਓ ਇਹਦੀ, ਤੁਹਾਨੂੰ ਮੈਂ ਭਜਾ ਕੇ ਦਿਖਾਉਣਾ।
But I feel like it's gonna crash.
No.
ਆਰਾਮ ਨਾਲ, ਆਰਾਮ ਨਾਲ। <laughs> Bro,
This guy.
this guy is crazy.
<laughs> If he crashes, he pays, bro. Is he connected?
Who, him?
It's your cousin.
Yeah.
I have a better than you, bro. Flex, flex. But look, I have a big one. Look, bro, look.
Are you fucking dumb?
Look.
That's a big one.
No, bro. Are you wanna play? Oh, come fuck it.
Sahib, go and play.
Huh?
ਗੱਡੀ ਦਾ ਹੋ ਰਿਹਾ ਫੋਟੋ ਸ਼ੂਟ ਤੇ ਇਹਦੀ ਫੋਟੋ ਪਾਵਾਂਗੇ ਆਪਾਂ ਇੰਸਟਾ ਤੇ। ਤੁਸੀਂ ਦੇਖਿਓ ਫਿਰ ਫੋਟੋ ਇਹਦੀਆਂ। ਉਹ ਬਾਈ ਕਰ ਰਿਹਾ ਆਪਣਾ ਫੋਟੋਆਂ। ਹੁਣ ਆਪਾਂ ਦੂਜਾ ਨਾਲ YouTube ਨਾਲ ਲਾਉਣ ਲੱਗੇ ਆ ਤੇ ਫਿਰ ਦੋਵਾਂ ਦੇ ਇਕੱਠੇ ਫੋਟੋ ਖਿੱਚਦੇ ਆ। ਉਹਦੀ ਆਪਾਂ ਬੈਕ ਲੈ ਲੈਣੀ ਵਿੱਚ। ਲੈ ਵੀ ਪਿੱਛੋਂ ਹੁਣ ਸ਼ੂਟ ਕਰ ਰਹੇ ਆ ਤੇ ਤੁਹਾਨੂੰ ਸਾਰੀਆਂ ਫੋਟੋ ਮਿਲਣਗੀਆਂ ਮੇਰੇ ਇੰਸਟਾ ਦੇ ਪੇਜ ਤੇ, ਉਹ ਮੈਂ ਮੈਂਸ਼ਨ ਕਰ ਦੂੰਗਾ। ਹਾਂਜੀ, ਹੁਣ ਮੈਂ ਚੱਲਿਆ ਸੀਗਾ, ਮੇਰਾ ਨਾ ਫਰੈਂਡ ਆ ਤੇ ਉਹਦੇ ਮੁੰਡਾ ਹੋਇਆ ਸੀਗਾ ਤੇ ਉਹਨੇ ਗੁਰਦੁਆਰਾ ਪਾਠ ਰੱਖਿਆ ਹੋਇਆ ਵਾ ਤੇ ਮੇਰੇ ਕੰਮ ਦੇ ਕੰਮ ਕਰਦਾ ਵਾ ਤੇ ਮੈਂ ਤੇ ਮੇਰੇ ਕੁਝ ਦੋਸਤ ਜਿਹੜੇ ਮੇਰੇ ਨਾਲ ਕੰਮ ਤੇ ਕੰਮ ਕਰਦੇ ਨੇ, ਅਸੀਂ ਸਾਰੇ ਇਕੱਠੇ ਚੱਲੇ ਹਾਂ ਗੁਰਦੁਆਰਾ ਸਾਹਿਬ। ਤੇ ਆਪਣੀ ਮੈਂ ਗੱਡੀ ਉਹਦੇ ਮੈਂ ਘਰੇ ਲਾ ਦੇਣੀ ਆ ਤੇ ਗਾਹਾਂ ਉਹਦੀ ਗੱਡੀ 'ਤੇ ਜਾਵਾਂਗੇ ਅਸੀਂ। ਹਾਂਜੀ, ਹੁਣ ਆਪਾਂ ਆਪਣੀ ਸਟੈਂਗ ਭਾਈ ਦੇ ਘਰ ਤੋਂ ਬਾਹਰ ਲਾਤੀ ਸੀਗੀ ਤੇ ਆਪਾਂ ਗੱਡੀ ਚੱਲੇ ਆ। ਗੱਡੀ ਟੈਂਕ ਵਾ ਤੇ ਇਹ ਸੈਵਨ ਸੀਟਰ ਆ। ਤੇ ਇੱਕ ਜਦ ਆਪਾਂ ਗੱਡੀ ਖੋਲ੍ਹਦੇ ਆ ਨਾ ਤੇ ਗੱਡੀ ਦੇ ਸਾਈਡ ਤੇ ਨਾ ਫੁੱਟ ਰੈਸਟ ਬਾਹਰ ਆ ਜਾਂਦਾ ਵਾ, ਇਹਦੇ ਨਾਲ ਆਪਾਂ ਆਰਾਮ ਨਾਲ ਅੰਦਰ ਜਾ ਸਕਦੇ ਆ। ਤੇ ਗੱਡੀ ਲੈਦਰ ਸੀਟਾਂ ਨੇ, ਉੱਪਰ ਸਨਰੂਫ ਆ।
ਗੱਡੀ ਦਿਖਾ ਪਹਿਲਾਂ ਪਰੌਣੇ ਨੂੰ ਯਾਰ ਮਾੜੀ।
ਹੋਰ
ਹੋਰ ਜੀ ਪ੍ਰਿਤਪਾਲ ਜੀ?
ਵਧੀਆ ਹੁੰਦਾ ਤਲਵਿੰਦਰ।
ਤੇ ਇੱਕ ਜਦ ਆਪਾਂ ਇੰਡੀਕੇਟਰ ਦਿੰਦੇ ਆ ਨਾ, ਇਹ ਗੱਡੀ ਦੇ ਜਿਵੇਂ ਸਾਰੇ ਕੈਮਰੇ ਔਨ ਹੋ ਜਾਂਦੇ ਆ ਸਰਾਊਂਡਿੰਗ ਵਾਲੇ ਤੇ ਉਹਦੇ ਨਾਲ ਈਜ਼ੀ ਹੋ ਜਾਂਦਾ ਵਾ। ਕਾਫੀ ਫੰਕਸ਼ਨ ਨੇ ਗੱਡੀ ਦੇ ਵਿੱਚ, ਤੁਹਾਨੂੰ ਮੈਂ ਦਿਖਾਊਂਗਾ।
ਸੁਣ ਮੀਤਾ ਹਉ ਤੇਰੀ ਸਰਣਾਈ। ਜਿਨਾ ਪ੍ਰੇਮ ਵਿਛੋਹ ਹਰ ਸਾਜਨ ਪੁਰਖ ਵਸਾਰ।
ਹਾਂਜੀ, ਇਹ ਗੱਡੀ ਦੀ ਚਾਬੀ ਆ ਤੇ ਚਾਬੀ ਬਹੁਤਾ ਖੜਾ। ਤੇ ਹੁਣ ਆਪਾਂ ਤੁਹਾਨੂੰ ਗੱਡੀ ਅੰਦਰ ਦਿਖਾਉਂਦੇ ਆ ਤੇ ਗੱਡੀ ਆਪਾਂ ਲੌਕ ਕਰਦੇ ਆ ਤੇ ਬਾਈ ਜੀ ਨੰਬਰ ਪਲੇਟ ਹੈਗੀ ਆ ਗਿੱਲ। ਤੇ ਆਹ ਗੱਡੀ ਦਾ ਇੰਟੀਰੀਅਰ ਅੰਦਰੋਂ ਡਿਸਪਲੇ ਬਹੁਤ ਵੱਡੀ ਆ ਤੇ ਲੁੱਕ ਵੀ ਬਹੁਤ ਨਾਈਸ ਆ, ਲਗਜ਼ਰੀਅਸ ਲੁੱਕ ਆ। ਤੇ ਗੱਡੀ ਪਝੱਤਰ ਕੁ ਹਜ਼ਾਰ ਡਾਲਰ ਦੀ ਆ ਤੇ ਮੈਨੂੰ ਤਾਂ ਚੰਗੀ ਲੱਗੀ ਹੈ ਕਿਉਂਕਿ ਇਹਦੇ ਵਿੱਚ ਨਾ ਇਹਦਾ ਆਪਣੇ ਅੰਦਰ ਵੁੱਡ ਲੱਗਿਆ ਹੋਇਆ ਨਾ ਤੇ ਗੀਅਰ ਵਾਲਾ ਜਿਹੜਾ ਸ਼ਿਫਟਰ ਆ ਉਹ ਮੈਨੂੰ ਬਹੁਤ ਘੈਂਟ ਲੱਗਿਆ ਇਹਦਾ।